ਕੱਪੜਾ ਹੀ ਕੱਪੜਾ ਪਿਆ ਵਾ। ਕਿੰਨਾ ਵਿਸ਼ਾਲ ਰੂਪ ਆ ਮਸਜਿਦ ਦਾ। 5 ਰੁਪਈਏ ਲਏ ਨੇ ਬਈ। ਗੁਰਦੁਆਰਾ ਰਕਾਬਗੰਜ ਸਾਹਿਬ। ਜਮਾ ਟਾਈਮ ਤੇ ਆਏ ਆ ਤੇ ਉਹ ਛੱਡਤੀ ਪਿੱਛੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਨੂੰ ਲੈ ਕੇ ਜਾ ਰਿਹਾ ਭਾਰਤ ਦੀ ਦੂਜੀ ਸਭ ਤੋਂ ਵੱਡੀ ਮਸਜਿਦ ਦਿਖਾਉਣ, ਜਾਮਾ ਮਸਜਿਦ। ਤੇ ਉਹ ਰਿਹਾ ਜੀ ਜਾਮਾ ਮਸਜਿਦ ਦਾ ਜਿਹੜਾ ਮੇਨ ਗੇਟ ਆ। ਤੇ ਹੁਣ ਆਪਾਂ ਪੌੜੀਆਂ ਚੜ੍ਹਦੇ ਹਾਂ, ਦੇਖਦੇ ਹਾਂ ਅੱਗੇ ਕੀ ਹਿਸਾਬ ਕਿਤਾਬ ਆ। ਪਹਿਲਾਂ ਆਪਾਂ ਕਦੇ ਗਏ ਨਹੀਂ। ਤੇ ਇਦਾਂ ਦੀ ਜਿਹੜੀ ਇਹਦੀ ਬਣਤਰ ਆ ਗੇਟ ਦੀ। ਇਹ ਆ ਜੀ ਜਾਮਾ ਮਸਜਿਦ ਦੀ ਜਿਹੜੀ ਬਾਉਂਡਰੀ ਆ, ਤੇ ਪਿੱਛੇ ਚਾਂਦਨੀ ਚੌਂਕ ਨਾਲ ਲੱਗ ਜਾਂਦੀ ਆ। ਪਿੱਛੇ ਸੀਸਗੰਜ ਗੁਰਦੁਆਰਾ ਸਾਹਿਬ ਵੀ ਉਹਦੇ ਨਾਲ ਹੀ ਆ। ਤੇ ਉਹ ਸਾਹਮਣੇ ਆ ਗਿਆ ਲਾਲ ਕਿਲ੍ਹਾ, ਜਿਹੜਾ ਕਿ ਕੱਲ ਬੰਦ ਸੀਗਾ 15 ਅਗਸਤ ਕਰਕੇ। ਤੁਹਾਨੂੰ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਇਹਦੇ ਬਾਰੇ। ਤੇ ਆਹ ਹੁਣ ਆਪਾਂ ਇੱਥੇ ਜੁੱਤੀ ਜਮ੍ਹਾਂ ਕਰਾਉਂਦੇ ਆ, ਕੀ ਹਿਸਾਬ ਕਿਤਾਬ ਆ, ਗੇਟ ਦੇ ਅੰਦਰ ਜਾਂਦੇ ਆ ਤੇ ਦੇਖਦੇ ਆ ਆਪਾਂ ਨੂੰ ਅੰਦਰ ਕੀ ਦੇਖਣ ਨੂੰ ਮਿਲਦਾ।
ਹਾਂਜੀ, ਆਪਾਂ ਆ ਗਏ ਸੀਗੇ ਜਾਮਾ ਮਸਜਿਦ ਦੇ ਅੰਦਰ। ਆਪਾਂ ਨੂੰ ਜਿੰਨੀ ਕੁ ਵੀ ਇਹਦੀ ਹਿਸਟਰੀ ਬਾਰੇ ਆਪਾਂ ਨੂੰ ਪਤਾ ਲੱਗਿਆ ਜਾਂ ਆਪਾਂ ਹੋਰ ਆਪਾਂ ਪੁੱਛਾਂਗੇ ਇੱਥੋਂ, ਜੇ ਕਿਤੇ ਲਿਖਿਆ ਹੋਇਆ ਇਤਿਹਾਸ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਜਿੰਨੀ ਕੁ ਵੀ ਜਲਦੀ ਆਪਾਂ ਨੂੰ ਪਤਾ ਲੱਗਿਆ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਇਹ ਆ ਜੀ ਮਸਜਿਦ ਦੇ ਜਹਾਨੁਮਾ, ਜਿਹਨੂੰ ਸਾਰੇ ਜਾਮਾ ਮਸਜਿਦ ਦੇ ਨਾਂ ਨਾਲ ਜਾਣਦੇ ਨੇ। ਇਹ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ 1650 'ਚ ਇਹਦੀ ਨੀਂਹ ਰੱਖੀ ਤੇ 1656 ਈਸਵੀ ਵਿੱਚ ਇਹ ਬਣ ਕੇ ਤਿਆਰ ਹੋ ਗਈ ਸੀ। ਤੇ ਇਹਦਾ ਇੰਜੀਨੀਅਰ ਸੀ ਉਸਤਾਦ ਖਾਲਿਲ, ਤੇ ਖਰਚਾ ਆਇਆ ਸੀ ਉਸ ਸਮੇਂ ਦਾ 10 ਲੱਖ ਮੁਗਲ ਰੁਪਈਆ। ਭਾਰਤ ਦੀ ਇਹ ਸਭ ਤੋਂ ਦੂਜੀ ਵੱਡੀ ਮਸਜਿਦ ਆ, ਜਿਹਦੇ ਵਿੱਚ 25,000 ਨਮਾਜ਼ੀ ਇੱਕ ਟਾਈਮ ਨਮਾਜ਼ ਪੜ੍ਹ ਸਕਦੇ ਨੇ। ਤੇ ਜਿਹੜੀ ਪਹਿਲੀ ਵੱਡੀ ਮਸਜਿਦ ਆ ਜੀ, ਉਹ ਹੈਗੀ ਆ ਤਾਜੁਲ ਮਸਜਿਦ ਭੋਪਾਲ ਦੇ ਵਿੱਚ ਆ, ਜਿਹਦੀ ਕਪੈਸਿਟੀ 1,75,000 ਆ, ਜਿਹੜੀ ਕਿ ਅਜੇ ਵੈਬਸਾਈਟਾਂ ਤੇ ਅਪਡੇਟ ਨਹੀਂ ਹੋਈ। 5 ਟਾਈਮ ਇੱਥੇ ਨਮਾਜ਼ ਅਦਾ ਕੀਤੀ ਜਾਂਦੀ ਆ, ਫਜ਼ਰ, ਜ਼ੋਹਰ, ਅਸਰ, ਮਗਰਿਬ ਤੇ ਇਸ਼ਾ। ਜੁਮੇ ਦੀ ਨਮਾਜ਼ ਨੂੰ ਜਿਹੜਾ ਇਕੱਠ ਆ ਉਹ ਜ਼ਿਆਦਾ ਹੁੰਦਾ। ਨਮਾਜ਼ ਦੇ ਜਿਹੜੇ ਸਮੇਂ ਨੇ ਉਹ ਸੂਰਜ ਦੇ ਚੜ੍ਹਨ ਤੇ ਡੁੱਬਣ ਤੇ ਡਿਪੈਂਡ ਕਰਦੇ ਨੇ। 4 ਮੀਨਾਰ ਨੇ ਜੀ ਇੱਥੇ, 2 ਵੱਡੇ, 2 ਛੋਟੇ ਤੇ 3 ਗੁੰਬਦ ਨੇ, ਜਿਹੜੇ ਚਿੱਟੇ ਸੰਗਮਰਮਰ ਦੇ ਨਾਲ ਬਣੇ ਹੋਏ ਨੇ। ਜਿਹੜੀ ਮੀਨਾਰਾਂ ਦੀ ਉਚਾਈ ਆ ਉਹ ਹੈਗੀ ਆ ਜੀ 135 ਫੁੱਟ। ਦੱਖਣੀ ਮੀਨਾਰ ਤੇ ਤੁਸੀਂ ਚੜ੍ਹ ਸਕਦੇ ਹੋ, ਉਹਦੀ ਟਿਕਟ ਹੈਗੀ ਆ 50 ਰੁਪਈਏ, ਤੇ ਜਿਹੜੇ ਫੋਰਨਰਾਂ ਲਈ ਹੈਗੀ ਆ ਟਿਕਟ ਉਹ ਹੈਗੀ ਆ ਜੀ 300 ਰੁਪਈਏ ਆ। ਜਿਹੜਾ ਟਰਾਈਪੋਡ, ਵੱਡੇ ਕੈਮਰੇ ਉਹ ਤੁਹਾਨੂੰ ਉੱਥੇ ਅਲਾਊਡ ਨਹੀਂ ਹੈਗੇ, ਫੋਨ 'ਚ ਫੋਟੋ ਵੀਡੀਓ ਤੁਸੀਂ ਕਰ ਸਕਦੇ ਹੋ।
ਨਮਾਜ਼ ਵੇਲੇ ਜਿਹੜੇ ਮਨਾਰ ਤੇ ਤੁਹਾਨੂੰ ਉੱਥੇ ਚੜ੍ਹਨ ਨਹੀਂ ਦਿੱਤੇ ਜਾਂਦਾ ਵਾ। ਤੇ ਮਸਜਿਦ ਦੇ ਇੱਕ ਵਜ਼ੂ ਬਣਿਆ ਹੋਇਆ ਜਿੱਥੇ ਨਾ ਨਮਾਜ਼ੀ ਨੂੰ, ਹਰ ਨਮਾਜ਼ੀ ਨੂੰ ਹੱਥ, ਪੈਰ, ਮੂੰਹ ਧੋਣੇ ਲਾਜ਼ਮੀ ਹੁੰਦੇ ਨੇ, ਜਿਹੜਾ ਕਿ ਪਵਿੱਤਰ ਮੰਨਿਆ ਜਾਂਦਾ ਜੀ। ਐਂਟਰੀ ਜਿਹਦੀ ਹੈਗੀ ਆ ਇਹਦੀ ਸਵੇਰੇ 7 ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ ਆ ਜੀ। ਜਿਹੜੀਆਂ ਮਹਿਲਾਵਾਂ ਨੇ ਉਹ ਪੂਰੇ ਕੱਪੜੇ ਢੱਕ ਕੇ ਫੇਰ ਇੱਥੇ ਆ ਸਕਦੀਆਂ ਨੇ। ਤੇ ਜੁੱਤੀ ਲਈ ਤੁਹਾਨੂੰ ਜੁੱਤੀ ਬਾਹਰ ਲਾਉਣੀ ਪੈਂਦੀ ਆ ਤੇ ਉਹਦੇ ਵਾਸਤੇ 10-20 ਰੁਪਈਏ ਪੇ ਵੀ ਕਰਨੇ ਪੈਂਦੇ ਨੇ। ਇਹ ਚਾਂਦਨੀ ਚੌਂਕ ਦੇ ਨਾਲ ਆ, ਵਿਊ ਬਹੁਤ ਕਮਾਲ ਦਾ। ਜਦੋਂ ਲਾਲ ਕਿਲ੍ਹਾ ਬਣਿਆ ਉਦੋਂ ਹੀ ਇਹ ਬਣਾਈ ਗਈ ਸੀ।
ਤੁਹਾਨੂੰ ਇੱਥੇ ਜੇ ਇੱਕ ਹੋਰ ਗੱਲ ਦੱਸਦਾ, ਮੈਂ ਨਾ ਬੂਟ ਰੱਖ ਕੇ ਗਿਆ ਸੀ, ਆ ਬੂਟ ਪਏ ਨੇ ਤੇ ਆ ਬਾਈ ਇੱਕ ਪਰੇ ਸੀਗਾ ਬੰਦਾ, ਉਹਨੇ ਮੈਨੂੰ ਬੂਟ ਨਹੀਂ ਰੱਖਣ ਦਿੱਤੇ। ਉਹ ਕਹਿੰਦਾ ਮੈਂ ਇੱਕ ਬੰਦੇ ਤੇ ਰੱਖਦਾ ਨਹੀਂ ਹੈਗਾ। ਤੇ ਆਹ ਬੰਦੇ ਨੇ, ਮੈਂ ਕਿਹਾ ਕਿੰਨੇ ਪੈਸੇ ਲਵੇਂਗਾ? ਤੇ ਕਹਿੰਦਾ ਨਹੀਂ ਕੋਈ ਨਾ ਜਾ। ਮੈਂ ਕਿਹਾ ਯਾਰ ਪੈਸੇ ਦੱਸ, ਬਾਅਦ ਚ ਰੌਲਾ ਨਾ ਪੈ ਜਾਵੇ। ਤੇ ਕਹਿੰਦਾ ਨਹੀਂ ਯਾਰ ਮੈਂ ਸਰਦਾਰ ਬੰਦਿਆਂ ਤੋਂ ਪੈਸੇ ਨਹੀਂ ਲੈਂਦਾ ਹੈਗਾ। ਦੇਖ ਲਾ ਇੰਨੀ ਇੱਜ਼ਤ ਕਰਦੇ ਨੇ। ਕਈ ਬੰਦੇ ਵਿੱਚ ਹੁੰਦੇ ਨੇ ਹਨਾ, ਆਪਾਂ ਕਹਿ ਦਿੰਦੇ ਆ ਵਾ, ਪਰ ਹਰ ਜਗ੍ਹਾ ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਠੀਕ ਆ। ਆਪਾਂ ਐ ਨਹੀਂ ਕਹਿ ਸਕਦੇ ਵੀ ਹਰ ਜਗ੍ਹਾ ਚੰਗੇ ਹੁੰਦੇ ਨੇ ਜਾਂ ਹਰ ਜਗ੍ਹਾ ਮਾੜੇ ਹੁੰਦੇ ਨੇ। ਬਹੁਤ ਵਧੀਆ ਬੰਦੇ ਨੇ ਇੱਜ਼ਤ ਕੀਤੀ ਤੇ ਕੋਈ ਪੈਸਾ ਨਹੀਂ ਲਿਆ ਹੈਗਾ। ਬਹੁਤ ਬਹੁਤ ਧੰਨਵਾਦ ਬਾਈ ਦਾ।
ਤੇ ਆਪਣੀ ਆਪਾਂ ਬੂਟ ਇਹਨਾਂ ਤੋਂ ਲੈ ਲਏ ਤੇ ਉਹ ਬੈਠੇ ਨੇ ਉਹ ਬਾਈ ਹੁਣੀ, ਤੇ ਮੈਨੂੰ ਲੱਗਦਾ ਇਹ ਦੋਨੇ ਪਿਓ ਪੁੱਤ ਨੇ ਦੋਨੇ।
ਧੰਨਵਾਦ ਵੀਰੇ ਯਾਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਆ, thank you ਭਈਆ।
ਲਓ ਜੀ, ਪਹਿਲਾਂ ਚੱਕਦੇ ਆਪਾਂ ਆਪਣਾ ਬੈਗ ਜਿਹੜਾ ਕਿ ਉੱਥੇ ਆਪਣਾ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਪਿਆ ਵਾ, ਤੇ ਆਹ ਰੋਡ ਸਿੱਧੀ ਲਾਲ ਕਿਲ੍ਹੇ ਤੋਂ ਆ ਰਹੀ ਆ। ਪਲਾਨ ਹਜੇ ਆਪਣਾ ਕੋਈ ਹੈ ਨਹੀਂਗਾ ਵੀ ਆਪਾਂ ਕਿੱਥੇ ਜਾਣਾ, ਕਿੱਥੇ ਰੁਕਣਾ ਤੇ ਕਿੱਥੇ ਆਪਾਂ ਨੂੰ ਰਾਤ ਪੈਂਦੀ ਹੈ ਤੇ ਕਿੱਥੇ ਆਪਾਂ ਜਾ ਸਕਦੇ ਹਾਂ। ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲੀਏ ਤੇ ਉੱਥੋਂ ਪਰਚੀ ਦਈਏ ਬਾਬਾ ਜੀ ਨੂੰ ਤੇ ਆਪਣਾ ਜਿਹੜਾ ਬੈਗ ਆ ਉਹ ਚੱਕੀਏ। ਬਾਬਾ ਜੀ ਪਤਾ ਨਹੀਂ ਕਿੱਧਰ ਚਲੇ ਗਏ ਆ, ਕਦੋਂ ਦੀ ਮੇਰੇ ਹੱਥ 'ਚ ਪਰਚੀ ਮੈਂ ਹੱਥ ਦੇ ਵਿੱਚ ਹੀ ਆ। ਮੈਨੂੰ 10 ਮਿੰਟ ਹੋ ਗਏ ਇੱਥੇ ਵੇਟ ਕਰਦੇ ਨੂੰ। 1-2 ਮਿੰਟ ਆਪਾਂ ਵੇਟ ਹੋਰ ਕਰਦੇ, ਨਹੀਂ ਫਿਰ ਉੱਧਰ ਆਪਾਂ ਜਿੱਥੇ ਕਮਰੇ ਮਿਲਦੇ ਨੇ ਉੱਥੇ ਜਮ੍ਹਾਂ ਕਰਾ ਦਾਂਗੇ ਪਰਚੀ ਇਹ। ਤੇ ਆਹ ਸਾਹਮਣੇ ਲੋਕਰ ਬਣੇ ਹੁੰਦੇ ਨੇ, 50 ਰੁਪਏ ਹੁੰਦੇ ਨੇ ਇਹਦੇ ਇੱਕ ਰਾਤ ਦੇ। ਗੁਰਦੁਆਰਾ ਸੀਸਗੰਜ ਸਾਹਿਬ ਜੇ ਤੁਸੀਂ ਰਹਿਣਾ, ਤੇ ਜੇ ਤੁਸੀਂ ਲੋਕ ਨਹੀਂ ਲਿਆਉਂਦੇ ਤਾਂ ਲੋਕ ਦੇ ਤੁਹਾਨੂੰ 50 ਰੁਪਏ ਅਲੱਗ ਤੋਂ ਦੇਣੇ ਪੈਣਗੇ ਤੇ ਫੇਰ ਸਮਾਨ ਰੱਖਣ ਦੇਣਗੇ। ਜਾਣ ਵੇਲੇ ਦਰਸ਼ਨ ਕਰ ਲਓ ਜੀ। ਹੁਣ ਆਪਾਂ ਜਾਣ ਲੱਗੇ ਆ ਗੁਰਦੁਆਰਾ ਰਕਾਬਗੰਜ ਸਾਹਿਬ। ਇੱਥੋਂ ਹੁਣ ਆਪਾਂ ਜਾਵਾਂਗੇ ਜੀ ਮੈਟਰੋ ਸਟੇਸ਼ਨ, ਜਿਹੜਾ ਕਿ ਚਾਂਦਨੀ ਚੌਂਕ ਆ, ਸਾਹਮਣੇ ਹੀ ਆ ਗੁਰਦੁਆਰਾ ਸਾਹਿਬ ਦੇ। ਤੇ ਉੱਥੋਂ ਜਾ ਕੇ ਪਤਾ ਲੱਗੂ ਰਕਾਬਗੰਜ ਸਾਹਿਬ ਲਈ ਕਿਹੜੀ ਟ੍ਰੇਨ ਆਪਾਂ ਨੂੰ ਉੱਥੋਂ ਜਾਣ ਲਈ ਜਿਹੜੀ ਆ ਮਿਲਦੀ ਆ। ਤੇ ਆਹ ਨਾਲ ਇੱਕ ਮਾਲ ਵੀ ਸੀ, ਆਪਾਂ ਦੇਖੇ ਨਹੀਂ ਹੈਗਾ। ਕਾਫੀ ਵੱਡਾ ਮਾਲ ਬਣਾਇਆ, ਬਹੁਤ ਸੋਹਣਾ ਮਾਲ ਬਣਿਆ ਹੋਇਆ ਵਾ ਤੇ ਬਹੁਤ ਦੂਰ ਤੱਕ ਆ, ਇਕੱਠ ਬਹੁਤ ਆ। ਤੇ ਸਾਹਮਣੇ ਆ ਜੀ ਮੈਟਰੋ ਸਟੇਸ਼ਨ, ਸਾਹਮਣੇ ਜਾਂਦੇ ਆ ਤੇ ਆਪਾਂ ਟਿਕਟ ਲੈਂਦੇ ਆ। ਇੱਧਰ ਬਾਜ਼ਾਰ ਵੀ ਆ, ਚਾਂਦਨੀ ਚੌਂਕ ਦਾ ਜਿਹੜਾ ਬਾਜ਼ਾਰ ਆ ਪੂਰਾ ਮਸ਼ਹੂਰ, ਜਿਹੜਾ ਮਸ਼ਹੂਰ ਬਾਜ਼ਾਰ ਆ ਤੇ ਬਹੁਤ ਸਸਤੀਆਂ ਚੀਜ਼ਾਂ ਮਿਲਦੀਆਂ ਨੇ ਇੱਥੇ। ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ।
ਐਨਕਾਂ ਵਗੈਰਾ ਪਈਆਂ ਨੇ ਇੱਧਰ, ਕੱਪੜਾ ਲੀੜਾ, ਸ਼ਰਟਾਂ। ਮੈਟਰੋ ਸਟੇਸ਼ਨ ਚਾਂਦਨੀ ਚੌਂਕ ਪਹੁੰਚ ਗਏ ਜੀ ਆਪਾਂ, ਟਿਕਟ ਲੈਂਦੇ ਹਾਂ ਹੁਣ। ਪਹਿਲਾਂ ਆਪਾਂ ਨਾ ਇੱਧਰ ਨਕਸ਼ਾ ਵਗੈਰਾ ਦੇਖ ਲਈਏ ਤੇ ਕੀ ਹਿਸਾਬ ਕਿਤਾਬ ਆ, ਕਿੱਧਰ ਨੂੰ ਆਪਾਂ ਜਾਣਾ, ਕਿੱਥੇ ਉਤਰਨਾ ਤੇ ਕਿਹੜਾ ਸਟੇਸ਼ਨ ਪਊਗਾ ਆਪਾਂ ਨੂੰ। ਰਕਾਬਗੰਜ ਸਾਹਿਬ ਗੁਰਦੁਆਰਾ ਜਾਣ ਲਈ ਆਪਾਂ ਨੂੰ ਜਿਹੜਾ ਨੇੜੇ ਉੱਥੇ ਸਟੇਸ਼ਨ ਕਹਿੰਦੇ ਪਊਗਾ, ਉਹ ਪਊਗਾ ਜੀ ਪਟੇਲ ਚੌਂਕ। ਹੁਣ ਆਪਾਂ ਜਾਂਦੇ ਹਾਂ ਪਟੇਲ ਚੌਂਕ ਲਈ, ਆਪਾਂ ਟ੍ਰੇਨ ਇੱਥੋਂ ਫੜਦੇ ਹਾਂ।
ਜਮਾ ਟਾਈਮ ਤੇ ਆਏ ਆ।
ਵੈਸੇ ਤਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ ਨਾ ਟ੍ਰੇਨਾਂ, ਮੈਨੂੰ ਲੱਗਦਾ ਇੱਕ ਇੱਕ ਦੋ ਦੋ ਮਿੰਟਾਂ ਬਾਅਦ ਜਿਹੜੀਆਂ ਮੈਟਰੋ ਆਉਂਦੀਆਂ ਰਹਿੰਦੀਆਂ ਨੇ। ਆਹ ਵੀ ਸਾਹਮਣੇ ਨਾ ਸਟੇਸ਼ਨ ਲਿਖੇ ਹੁੰਦੇ ਨੇ, ਜਿਹੜਾ ਗੇਟ ਹੁੰਦਾ ਮੈਟਰੋ ਦੇ ਉਹਦੇ ਮੂਹਰੇ ਹੀ, ਤਾਂ ਕਿ ਤੁਹਾਨੂੰ ਜਿਹੜਾ ਪਤਾ ਲੱਗਦਾ ਰਹੇ ਵੀ ਕਿਹੜਾ ਸਟੇਸ਼ਨ ਹੁਣ ਆ ਗਿਆ ਤੇ ਕਿੱਥੇ ਤੁਸੀਂ ਉਤਰਨਾ। ਤੇ ਬਾਬਾ ਜੀ ਮੈਨੂੰ ਕਹਿੰਦੇ ਮੇਰੀ ਵੀਡੀਓ ਵੀ ਵਿੱਚ ਲੈ ਲਾ, ਮੇਰੇ ਚੈਨਲ ਬਾਰੇ ਗੱਲ ਕਰ ਰਹੇ ਸੀ ਤੇ ਚੈਨਲ ਭਾਈ ਬਾਬਾ ਜੀ ਨੇ ਆਪਣਾ ਸਬਸਕ੍ਰਾਈਬ ਕਰ ਲਿਆ। ਦਰਵਾਜ਼ੇ ਦੇ ਆਟੋਮੈਟਿਕ ਬੰਦ ਹੁੰਦੇ ਨੇ, 30 ਸਕਿੰਟ ਲਈ ਜਿਹੜੇ ਦਰਵਾਜ਼ੇ ਦੇ ਖੁੱਲ੍ਹਦੇ ਨੇ। ਆਪਾਂ ਪਹੁੰਚ ਗਏ ਜੀ ਪਟੇਲ ਚੌਂਕ, ਐਗਜ਼ਿਟ ਇੱਧਰ ਆ ਤੇ ਬਾਹਰ ਦੇਖਦੇ ਹਾਂ ਗੁਰਦੁਆਰਾ ਸਾਹਿਬ ਲਈ ਕੋਈ ਆਟੋ ਰਿਕਸ਼ਾ ਲੈਂਦੇ ਹਾਂ। ਆ ਮੈਟਰੋ ਸਟੇਸ਼ਨ ਦੇ ਅੰਦਰ ਹੀ ਨਾ ਇੱਕ ਮੈਟਰੋ ਦਾ ਬਹੁਤ ਹੀ ਸੋਹਣਾ ਇੱਕ ਮਾਡਲ ਤਿਆਰ ਕੀਤਾ ਪਿਆ ਇਹਨਾਂ ਨੇ, ਪਟੇਲ ਚੌਂਕ। ਤੇ ਇੱਥੋਂ ਆਪਾਂ ਸਾਹਮਣੇ ਪੁੱਛਦੇ ਹਾਂ ਕਿਸੇ ਨੂੰ ਤੇ ਦੇਖਦੇ ਹਾਂ ਗੁਰਦੁਆਰਾ ਸਾਹਿਬ ਕਿਹੜੇ ਪਾਸੇ ਆ, ਰਕਾਬਗੰਜ ਸਾਹਿਬ ਆਪਾਂ ਜਾਣਾ ਵਾ। ਆ ਸਾਹਮਣੇ ਵੀ ਨਾ ਗੁਰਦੁਆਰਾ ਸਾਹਿਬ ਦੀ ਇੱਕ ਬੱਸ ਖੜ੍ਹੀ ਸੀਗੀ, ਆਪਾਂ ਉਹਦੇ ਵਿੱਚ ਬਹਿ ਗਏ, ਕੁਦਰਤੀ ਮਿਲ ਗਈ। ਤੇ ਆ ਪਹਿਲਾਂ ਇਹ ਲੈ ਆਏ ਆਪਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ। ਭਾਈ ਜਿਹਨੇ ਬੰਗਲਾ ਸਾਹਿਬ ਉਤਰਨਾ ਤਾਂ ਬੱਸ ਵਿੱਚੋਂ ਤੁਸੀਂ ਇੱਥੇ ਪਹਿਲਾਂ ਉਤਰ ਸਕਦੇ ਹੋ, ਫ੍ਰੀ ਬੱਸ ਆ, ਕੋਈ ਇਹਦੀ ਟਿਕਟ ਨਹੀਂ ਹੈਗੀ, ਫ੍ਰੀ ਲੈ ਕੇ ਜਾਂਦੇ ਨੇ। ਜਿਹਨੇ ਇੱਥੇ ਉਤਰਨਾ ਉਹ ਇੱਥੇ ਉਤਰ ਸਕਦਾ, ਜਿਹਨੇ ਅੱਗੇ ਜਾਣਾ ਰਕਾਬਗੰਜ ਸਾਹਿਬ ਉਹ ਉੱਥੇ ਵੀ ਜਾ ਸਕਦਾ ਵਾ। ਸਾਰੀ ਉਹ ਸੰਗਤ ਉਤਰ ਗਈ, ਸਿਰਫ 4-5 ਜਾਣੇ ਹੀ ਬੱਸ 'ਚ ਰਹਿ ਗਏ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਪੁਰਬ ਸੀ, ਆਪਾਂ ਤੁਹਾਨੂੰ ਸੀਸਗੰਜ ਸਾਹਿਬ ਵੀ ਦਿਖਾਇਆ ਸੀ, ਉੱਥੇ ਵੀ ਬਹੁਤ ਜ਼ਿਆਦਾ ਇਕੱਠ ਸੀ ਅੱਧੀ ਰਾਤ ਨੂੰ। ਤੇ ਇੱਥੇ ਬਈ ਮੇਨ ਜਿਹੜਾ ਇੱਥੇ ਮਨਾਇਆ ਜਾਂਦਾ ਗੁਰਦੁਆਰਾ ਰਕਾਬਗੰਜ ਸਾਹਿਬ, ਸਮਾਗਮ ਹੋ ਰਹੇ ਨੇ ਅੰਦਰ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਸਮਾਗਮ ਚੱਲ ਰਿਹਾ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਪੁਰਬ ਸੀ ਨਾ, ਤੇ ਬਹੁਤ ਸਮਾਗਮ, ਕਥਾਵਾਚਕ ਬਹੁਤ ਜ਼ਿਆਦਾ ਆਏ ਹੋਏ ਨੇ। ਗਿਆਨੀ ਹਰਜਿੰਦਰ ਸਿੰਘ ਜੀ ਰਾਗੀ ਨੇ, ਕੀਰਤਨੀਏ ਬਹੁਤ ਪੁਰਾਣੇ ਨੇ, ਸਾਰੇ ਜਾਣਦੇ ਤੁਸੀਂ ਇਹਨਾਂ ਨੂੰ। ਹਜੇ ਬਈ ਆਪਣਾ ਰਹਿਣ ਦਾ ਕੋਈ ਇੰਤਜ਼ਾਮ ਇੱਥੇ ਹੋਇਆ ਨਹੀਂ ਹੈਗਾ। ਤੇ ਇੱਧਰ ਗੁਰਦੁਆਰਾ ਸਾਹਿਬ ਆ ਰਕਾਬਗੰਜ ਸਾਹਿਬ, ਆਪਾਂ ਹੁਣ ਮੱਥਾ ਟੇਕ ਲਈਏ ਤੇ ਬਾਕੀ ਇੱਕ ਦੋ ਵਾਰੀ ਫੇਰ ਪਤਾ ਕਰਦੇ ਹਾਂ ਜੇ ਕੋਈ ਰਹਿਣ ਦਾ ਆਪਣਾ ਇੰਤਜ਼ਾਮ ਹੋ ਜਾਵੇ। ਸੰਗਤ ਬਹੁਤ ਜ਼ਿਆਦਾ ਹੀ ਹੋਈ ਆ, ਕਹਿੰਦੇ ਭਾਈ ਕਮਰਾ ਕੋਈ ਖਾਲੀ ਨਹੀਂ, ਨਾ ਇੱਥੇ ਕੋਈ ਸਰਾਂ ਤਾਂ ਹੈ ਹੀ ਨਹੀਂ।
ਤੇ ਆਪਾਂ ਦੇਖਦੇ ਹਾਂ ਕੀ ਬਣਦਾ। ਤੇ ਅੰਦਰ ਵੀਡੀਓ ਪਤਾ ਨਹੀਂ ਬਣਾਉਣ ਦੇਣਗੇ, ਜੇ ਨਹੀਂ ਬਣਾਉਣ ਦਿੱਤੀ ਆਪਾਂ ਭਾਈ ਫਿਰ ਰਹਿਣ ਦਾਂਗੇ। ਤੇ ਇੱਧਰ ਸੇਵਾਦਾਰ ਲੱਗੇ ਹੋਏ ਨੇ, ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਜਿਹੜੇ ਉਹ ਬਦਲੀ ਜਾਂਦੇ ਨੇ। ਅੰਦਰ ਨਾ ਇਕੱਠ ਕਾਫੀ ਸੀ, ਸੰਗਤ ਕਾਫੀ ਆਈ ਸੀਗੀ ਤੇ ਵੀਡੀਓ ਫਿਰ ਆਪਾਂ ਬਣਾਈ ਵੀ ਨਹੀਂ, ਚੰਗਾ ਵੀ ਨਹੀਂ ਲੱਗਦਾ। ਤੇ ਉੱਥੇ ਆਪਾਂ 15 ਕੁ ਮਿੰਟ ਬੈਠੇ ਤੇ ਫਿਰ ਆਪਾਂ ਹੁਣ ਬਾਹਰ ਆ ਗਏ। ਇੱਧਰੋਂ ਆਪਾਂ ਪਹਿਲਾਂ ਆਪਣਾ ਜੋੜਾ ਲੈ ਲਈਏ। ਇੱਥੋਂ ਭਾਈ ਹੁਣ ਆਹ ਲੋਕਲ ਬੰਦਾ ਸੀ ਕੋਈ ਇੱਥੇ ਹੀ, ਇਹਨਾਂ ਦੀ ਸੇਵਾਦਾਰ ਨਾਲ ਕੋਈ ਪਤਾ ਨਹੀਂ ਤੂੰ ਤੂੰ ਮੈਂ ਮੈਂ ਹੋ ਗਈ, ਪਤਾ ਨਹੀਂ ਲੜ ਪਏ, ਕੀ ਚੱਕਰ ਆ। ਤੇ ਮੈਂ ਅੱਗੇ ਵੀ ਨਾ ਕਈ ਗੁਰਦੁਆਰਾ ਸਾਹਿਬ ਵਿੱਚ ਵੀ ਦੇਖਿਆ, ਜਦੋਂ ਕੋਈ ਸਮਾਗਮ ਹੁੰਦੇ ਨੇ, ਗੁਰਪੁਰਬ ਹੁੰਦੇ ਨੇ, ਅਲੱਗ ਇੱਥੇ ਨਾ ਟੈਂਟ ਲਾ ਦਿੰਦੇ ਨੇ, ਉਹਦੇ ਵਿੱਚ ਦੁਕਾਨਾਂ ਲੱਗਦੀਆਂ ਨੇ ਪ੍ਰਦਰਸ਼ਨੀਆਂ। ਕਈ ਬਾਹਰਲੀਆਂ ਜਿਵੇਂ ਉਹ 'ਚ ਕੰਪਨੀਆਂ ਨਾ ਆਪਦੇ ਜਿਹੜੇ ਪ੍ਰੋਡਕਟ ਨੇ ਉਹ ਵੇਚਦੇ ਨੇ ਲਿਆ ਕੇ ਇੱਥੇ। ਇਕੱਠ ਬਹੁਤ ਆ, ਸੰਗਤ ਬਹੁਤ ਆ, ਐਵੇਂ ਆਪਦੇ ਪ੍ਰੋਡਕਟ ਜਿਹੜੇ ਨੇ ਵੇਚੀ ਜਾਂਦੇ ਨੇ। ਤੇ ਆ ਜੀ ਛਬੀਲ ਦੀ ਆਰੰਭਤਾ ਦਾ ਦਿਨ ਲਿਖਿਆ ਵਾ।
5 ਰੁਪਈਏ ਲਏ ਨੇ ਬਈ।
ਰਹਿਣ ਦਾ ਟਿਕਾਣਾ ਫਿਰ ਆਪਣਾ ਬਣਿਆ ਨਹੀਂ ਤੇ ਇੱਕ ਆਪਾਂ ਟ੍ਰੇਨ ਲੱਭੀ ਆ ਤੇ ਹੁਣ ਆਪਾਂ ਬੱਸ 'ਚ ਬਹਿ ਕੇ 5 ਰੁਪਈਏ ਦਿੱਤੇ ਨੇ ਇਹਨੂੰ ਤੇ ਆਪਾਂ ਚੱਲਦੇ ਆ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਆਪਾਂ ਜਾਣਾ ਜੀ ਆਗਰੇ। ਆਪਾਂ ਆ ਗਏ ਜੀ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਟਾਈਮ ਹੋ ਗਿਆ ਸ਼ਾਮ ਦੇ 4:45 ਵਜੇ। ਅੱਧਾ ਘੰਟਾ ਹਜੇ ਬਾਕੀ ਆ ਆਪਣੀ ਟ੍ਰੇਨ ਆਉਣ 'ਚ ਤੇ 5:30 ਵਜੇ ਆਉਣੀ ਹੈ।
04 New Delhi Howrah Fast Express platform क्रमांक 14 पर खड़ी है। Train number 12304।
ਤੇ ਉਹ ਛੱਡਤੀ ਪਿੱਛੇ।
ਆਪਾਂ ਆ ਗਏ ਸੀਗੇ ਜੀ ਗੁਰੂ ਕਾ ਤਾਲ ਗੁਰਦੁਆਰਾ ਆਗਰੇ ਆ। ਆਗਰੇ ਕੈਂਟ ਤੋਂ ਆਪਾਂ ਪਹਿਲਾਂ ਹੀ ਉਤਰ ਗਏ ਰਾਜਾ ਕੀ ਮੰਡੀ। ਵੀਡੀਓ ਬਣਾਈ ਨਹੀਂ, ਹਨੇਰਾ ਕਾਫੀ ਹੋ ਗਿਆ ਸੀਗਾ, 12:15, 12:30 ਹੋ ਗਏ ਰਾਤ ਦੇ। ਤੇ ਆ ਆਪਣਾ ਬਿਸਤਰਾ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਆ ਜੀ ਅਗਲੀ ਵੀਡੀਓ ਵਿੱਚ।